ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਦਸ ਤਰੀਕ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਦਸ ਤਰੀਕ ਦੂਜਾ ਮਹੀਨਾ, ਦਸ ਫਰਵਰੀ ਹੈ ਦੋ ਹਜ਼ਾਰ ਤੇਈ। ਆਪਣੇ ਕੋਲੇ ਅੱਜ ਆਪਣੇ ਫਾਰਮ ਤੇ ਤੇਈ ਤੋਂ ਲੈ ਕੇ ਪੱਚੀ ਨਗ ਤੱਕ ਹਾਜ਼ਰ ਨੇ, ਵਿੱਚ ਪੰਦਰਾਂ ਤੋਂ ਵੀਹ ਨਗ ਸੂਣ ਵਾਲੇ ਨੇ ਜੋ ਪੰਜ ਸੱਤ ਦਿਨ ਲੈਂਦੀਆਂ ਨੇ, ਕੋਈ ਸੱਤ ਦਿਨ ਲੈਂਦੀ ਆ, ਕੋਈ ਦਸ ਦਿਨ ਲੈਂਦੀ ਆ। ਦੇਖ ਸਕਦੇ ਹੋ ਤੁਸੀਂ ਇੱਧਰ ਵੀ ਸਾਰਾ ਆਹ ਬਰਾਂਡੇ ਦੇ ਵਿੱਚ ਗੱਭਣ ਗਾਈਆਂ ਖੜੀਆਂ ਨੇ। ਜਰਸੀ ਨੇ ਆਪਣੇ ਕੋਲੇ, ਸਾਹੀਵਾਲ ਨੇ, ਕ੍ਰਾਸ ਬਰੀਡ ਆ। ਕਿਸਾਨ ਵੀਰੋ, ਆਪਣੇ ਕੋਲੇ ਐਨੀ ਟਾਈਮ ਹਰ ਟਾਈਮ ਆਪਣੇ ਕੋਲੇ ਪੰਦਰਾਂ ਤੋਂ ਵੀਹ ਨਗ ਹੁੰਦੇ ਨੇ, ਸਾਰੀ ਬਰੀਡ ਹੁੰਦੀ ਆ। ਦੋ ਦੋ ਚਾਰ ਚਾਰ ਪਸ਼ੂ ਹਰੇਕ ਬਰੀਡ ਦੇ ਹੁੰਦੇ ਆ। ਜਰਸੀ ਪੰਜਾਬ ਵਾਲੀ, ਸਾਹੀਵਾਲ ਤੇ ਕ੍ਰਾਸ ਵਹਿੜਾਂ ਆ ਦੇਖ ਸਕਦੇ ਹੋ ਤੁਸੀਂ। ਆ ਅੱਗੇ ਤੱਕ ਪੂਰੇ ਸਾਰੀਆਂ ਵਹਿੜਾਂ ਆਪਣੇ ਕੋਲੇ ਅਵੇਲੇਬਲ ਨੇ। ਅੱਜ ਦਸ ਫਰਵਰੀ ਨੂੰ ਕਿਸਾਨ ਵੀਰੋ ਵੀਡੀਓ ਬਣਾ ਰਹੇ ਹਾਂ ਆਪਾਂ। ਦਸ ਫਰਵਰੀ ਨੂੰ ਸਵੇਰ ਸਾਢੇ ਕੁ ਸੱਤ ਵਜੇ ਦਾ ਟਾਈਮ ਆ। ਦੇਖ ਸਕਦੇ ਹੋ ਤੁਸੀਂ। ਇੱਕ ਵੱਛੀ ਤੁਹਾਨੂੰ ਤੋਰ ਕੇ ਦਿਖਾਵਾਂਗੇ, ਐਚ ਐਫ ਦਾ ਨਗੀਨਾ ਹੀ ਆ। ਘੁਮਾ ਲਾ ਇਹਨੂੰ, ਘੁਮਾ ਲਾ ਪੁੱਤ। ਬਹੁਤ ਟੌਪ ਕੁਆਲਿਟੀ ਆ। ਆਪਣੇ ਕੋਲੇ ਪੰਦਰਾਂ ਲੀਟਰ ਤੋਂ ਲੈ ਕੇ ਤੀਹ, ਪੈਂਤੀ, ਚਾਲੀ ਲੀਟਰ ਤੱਕ ਦੀਆਂ ਵਹਿੜਾਂ ਹਮੇਸ਼ਾ ਅਵੇਲੇਬਲ ਹੁੰਦੀਆਂ ਨੇ। ਦੇਖ ਸਕਦੇ ਹੋ ਤੁਸੀਂ ਸਕਰੀਨ ਤੇ ਵੱਛੀ ਤੋਰ ਰਹੇ ਆ ਇੱਕ। ਤੋਰ ਦੇ ਪੁੱਤ, ਤੋਰ ਦੇ, ਤੋਰ ਦੇ, ਤੋਰ ਦੇ। ਕਿਸਾਨ ਵੀਰੋ, ਸਾਰੇ ਨਗ ਤੋਰ ਕੇ ਨਹੀਂ ਦਿਖਾਵਾਂਗੇ, ਇੱਕ ਦੋ ਤੁਹਾਨੂੰ ਨਗ ਵਿੱਚੋਂ ਤੋਰ ਕੇ ਦਿਖਾਵਾਂਗੇ। ਕੁਛ ਜਰਸੀ ਵਹਿੜ ਇੱਕ ਦੀ ਤੋਰ ਕੇ ਦਿਖਾ ਦਾਂਗੇ, ਇੱਕ ਦੀ ਸਾਹੀਵਾਲ। ਘੁਮਾ ਲਾ ਪੁੱਤ, ਬਸ ਲੈ ਜਾ, ਲੈ ਜਾ ਅੰਦਰ। ਟੌਪ ਬਰੀਡ ਆ, ਸਾਰਾ ਫਾਰਮ ਦਾ ਰਿਕਾਰਡ ਆ। ਜਿਹੜੇ ਮੇਰੇ ਵੀਰ ਨੂੰ ਪਸੰਦ ਹੋਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇ ਐਂਡ ਤੱਕ ਬਣੇ ਰਹੋ ਕਿਸਾਨ ਵੀਰੋ, ਕਾਫੀ ਨਗ ਹੋਰ ਤੋਰ ਕੇ ਦਿਖਾਵਾਂਗੇ। ਵੀਹ ਤੋਂ ਪੱਚੀ ਨਗ ਆਪਣੇ ਕੋਲੇ ਹਮੇਸ਼ਾ ਸੇਲ ਵਾਸਤੇ ਅਵੇਲੇਬਲ ਹੁੰਦਾ, ਦੇਖ ਸਕਦੇ ਹੋ ਤੁਸੀਂ। ਸੋ ਕਿਸਾਨ ਵੀਰੋ, ਅਠਾਰਾਂ ਤੋਂ ਵੀਹ ਨਗ ਬਾਹਰ ਨੇ। ਕੁਛ ਆਪਣੇ ਕੋਲੇ ਆ ਪਹਿਲਣ ਝੋਟੀ ਆ ਇੱਕ, ਇਹ ਪੰਜ ਸੱਤ ਦਿਨ ਸੂਣ ਨੂੰ ਲੈਂਦੀ ਆ। ਮਾਂ ਦਾ ਰਿਕਾਰਡ ਬਹੁਤ ਚੰਗਾ ਗਾ, ਰਿੰਗ ਸਿੰਗ ਆ। ਬਾਕੀ ਇੱਕ ਝੋਟੀ ਸੂਈ ਹੋਈ ਆ, ਇੱਕ ਮੱਝ ਸੂਈ ਵੀ ਆ, ਚੌਦਾਂ ਕਿਲੋ ਦੁੱਧ ਤਿਆਰ ਆ। ਤੇ ਇਹ ਗਾਂ ਆਪਣੀ ਸੇਲ ਹੋ ਚੁੱਕੀ ਆ ਸਾਹੀਵਾਲ। ਕੱਲ੍ਹ ਆਪਣੇ ਚੈਨਲ ਤੇ ਆਪਾਂ ਵੀਡੀਓ ਅਪਲੋਡ ਕਰੀ ਸੀ, ਇਹ ਸੇਲ ਹੋ ਚੁੱਕੀ ਆ। ਅੱਗੇ ਤੁਹਾਨੂੰ ਆਪਾਂ ਉਧਰੋਂ ਕੁਛ ਨਗ ਤੋਰ ਕੇ ਦਿਖਾਵਾਂਗੇ। ਤੋਰ ਦੋ, ਇੱਕ ਅੱਧਾ ਹੋਰ ਨਗ ਤੋਰ ਦੋ। ਕਿਸਾਨ ਵੀਰੋ, ਕੋਈ ਵੀ ਕਿਸੇ ਮੇਰੇ ਵੀਰ ਨੂੰ ਕੱਲਾ ਕੋਈ ਨਗ ਪਸੰਦ ਹੁੰਦਾ, ਉਹਦੀ WhatsApp ਤੇ ਵੀਡੀਓ ਮੰਗਾ ਸਕਦੇ ਹੋ। WhatsApp ਤੇ ਕੱਲੇ ਦੀ ਆਪਾਂ ਡਿਟੇਲ ਤੇ ਵੀਡੀਓ ਪਾ ਦਾਂਗੇ। ਤੁਹਾਨੂੰ ਇੱਕ ਵੱਛੀ ਹੋਰ ਤੋਰ ਕੇ ਦਿਖਾਉਣੇ ਆ। ਚਾਰ ਦੰਦ ਮੂੰਹੋਂ ਆ, ਪਹਿਲਣ ਵੱਛੀ ਆ, ਜਰਸੀ ਕ੍ਰਾਸ ਦੇ ਵਿੱਚ ਪੈ ਗਈ ਇਹ। ਮਾਂ ਦਾ ਰਿਕਾਰਡ ਤੀਹ ਤੋਂ ਪੈਂਤੀ ਲੀਟਰ ਹੈ ਇਹਦਾ। ਆ ਦੇਖ ਸਕਦੇ ਹੋ ਵੱਛੀ, ਉੱਚਾ ਲੰਮਾ ਵੱਡਾ ਕੱਦ ਕਾਠ ਆ, ਦੇਖ ਸਕਦੇ ਹੋ। ਘੁਮਾ ਲਓ ਜੀ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਫੇਸ ਕੁਆਲਿਟੀ ਦੇ ਲਓ। ਚਾਰ ਦੰਦ ਮੂੰਹੋਂ ਆ, ਪਹਿਲਾ ਸੂਆ ਸੂਰੀ ਆ। ਇੱਕ ਸਾਹੀਵਾਲ ਤੋਰ ਦਿਓ ਚੰਗਾ, ਪਹਿਲਣ ਵੱਛੀ ਸਾਹੀਵਾਲ ਤੋਰ ਦਿਓ। ਦੇਖ ਸਕਦੇ ਹੋ ਕਿਸਾਨ ਵੀਰੋ, ਆਪਣਾ ਪਿੰਡ ਕਲਾਲਾ, ਜ਼ਿਲ੍ਹਾ Barnala, Sidhu Dairy Farm Kalala. Mobile number ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ, ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ। ਲੋਕੇਸ਼ਨ ਆਪਣੀ ਹੈਗੀ ਆ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਇੱਕ ਆ ਬੱਚੀ ਤੋਰਨੇ ਲੈ ਚੱਲ ਪੁੱਤ। ਆ ਬੱਚੀ ਦੂਜਾ ਸੂਆ ਸੂਰੀ ਆ ਜੀ, ਦੂਜਾ ਸੂਆ ਬੱਸੀ ਸੂਰੀ ਆ, ਸਾਹੀਵਾਲ ਦੇ ਵਿੱਚ ਪੈਂਦੀ ਆ, ਕ੍ਰੋਸ ਜਰਸੀ। ਥਣ ਲੇਵੇ ਦੀ ਸਾਫ ਆ, ਦੇਖ ਸਕਦੇ ਹੋ ਵੀਹ ਲੀਟਰ ਦੁੱਧ ਪਾਇਆ ਹੋਇਆ ਪਲੂਣ ਨੇ, ਦੇਖ ਸਕਦੇ ਹੋ। ਘੁਮਾ ਲਾ ਪੁੱਤ। ਇੱਕ ਪਹਿਲਣ ਬੱਸੀ ਜਾ ਉਹ ਤੋਰ ਦੋ ਸਾਹੀਵਾਲ, ਘੁਮਾ ਲਾ ਪੁੱਤ, ਘੁਮਾ ਲਾ। ਸੋ ਕਿਸਾਨ ਵੀਰੋ, ਕਦੋਂ ਵੀ ਤੁਸੀਂ ਆਪਣੇ ਫਾਰਮ ਤੇ ਵਿਜ਼ਿਟ ਕਰ ਸਕਦੇ ਹੋ, ਤੁਹਾਨੂੰ ਪੰਦਰਾਂ ਤੋਂ ਵੀਹ ਨਗ ਹਮੇਸ਼ਾ ਸੇਲ ਵਾਸਤੇ ਹਾਜ਼ਰ ਮਿਲਣਗੇ। ਇੱਕ ਆ ਬੱਚੀ ਤਾਜੀ ਸੂਈ ਵੀ ਆ, ਅਠਾਰਾਂ ਕਿਲੋ ਬੌਲੀ ਇਹਦੇ ਥੱਲੇ ਤਿਆਰ ਆ। ਆਹ ਤਾਜੀ ਸੂਈ ਬੱਸੀ ਆ, ਦੇਖ ਸਕਦੇ ਹੋ ਬੱਚਾ ਮਗਰ ਆ, ਤਾਜੀ ਸੂਈ ਆ।
ਕ੍ਰਾਸ ਨੂੰ ਠੰਡੀ ਕਰ।
ਅਠਾਰਾਂ ਕਿਲੋ ਕਿਸਾਨ ਵੀਰੋ ਬੋਲੀ ਸਟਾਰਟ ਆ, ਦੇਖ ਸਕਦੇ ਹੋ। ਕੈਮਰਾ ਪੌਸ ਨਹੀਂ ਕਰਾਂਗੇ, ਐਂ ਥੱਲੇ ਬਹਿ ਜਾਓ। ਦੇਖ ਸਕਦੇ ਹੋ ਬਾਈ ਐਂ ਥੱਲੇ ਬਹਿ ਗਿਆ, ਧਾਰਾਂ ਮਾਰ ਕੇ ਦਿਖਾਵਾਂਗੇ। ਮਗਰ ਬੱਚਾ ਮੇਲ ਕਾਫ ਆ, ਦੇਖ ਸਕਦੇ ਹੋ ਚੁਆਈ ਬਹੁਤ ਮੋਟੀ ਤੇ ਪੋਲੀ ਆ।
ਚਾਰ ਦੰਦ ਬੱਸੀ ਹੈ।
ਚਾਰ ਦੰਦ ਆ ਜੀ ਮੂੰਹੋਂ, ਦੂਸਰੇ ਦੂਸਰੇ ਥਾਂ ਦੀਆਂ ਮਾਰ ਦੋ। ਆ ਦੇਖ ਸਕਦੇ ਹੋ ਪੂਰੀ ਪੋਲੀ ਤੇ ਮੋਟੀ ਚੁਆਈ। ਬਸ ਜੀ ਓਕੇ ਆ। ਅਠਾਰਾਂ ਕਿਲੋ ਇਸ ਟਾਈਮ ਤਿਆਰ ਆ। ਅੱਗੇ ਸਾਹੀਵਾਲ ਬੱਸੀ ਤੋਰੋ ਪੁੱਤ, ਇੱਕ ਨੰਬਰ ਆ। ਠੰਡੀ ਸੀਲ ਇਹਨੂੰ ਵੀ ਦਿਖਾ ਦਿੰਦੇ ਆ, ਫੁੱਲ ਆ ਜੀ। ਕਿਸੇ ਵੀ ਆਪਣੇ ਪਸ਼ੂ ਦੇ ਥੱਲੇ ਤੁਸੀਂ ਹੱਥ ਫੇਰ ਕੇ ਬਹਿ ਜਾਓ, ਕੋਈ ਵੀ ਪਸ਼ੂ ਲੱਤ ਸੜ ਵਾਲਾ ਨਹੀਂ ਹੋਊਗਾ। ਇਹ Sidhu Dairy Farm Kalala ਦਾ ਦਾਅਵਾ ਹੋਊਗਾ। ਕਿਹੜੇ ਮਰਜ਼ੀ ਪਸ਼ੂ ਦੇ ਥੱਲੇ ਤੁਸੀਂ ਆ ਕੇ ਬਹਿ ਜਾਓ ਆਪਣੇ ਦੇ, ਕੋਈ ਲੱਤ ਸੜ ਵਾਲਾ ਨਹੀਂ ਹੋਊਗਾ। ਆ ਬੱਚੀ ਤੋਰ ਪੁੱਤ, ਪਲੂਣ ਬੱਚੀ ਤੋਰ, ਪਹਿਲਣ ਬੱਚੀ ਸਾਹੀਵਾਲ।
ਆ ਪਲੂਣ ਤੋਰ ਪੁੱਤ ਇਹ ਵਾਲੀ,
ਆਹ ਵਾਲੀ ਪੁੱਤ, ਆਹ ਵਾਲੀ ਪਹਿਲਣ ਬੱਚੀ
ਇਹ ਬੱਸੀ ਤੋਰ।
ਆ। ਕਿਸਾਨ ਵੀਰੋ, ਤੁਹਾਨੂੰ ਬੱਚੀ ਤੋਰ ਕੇ ਦਿਖਾਉਣੇ ਆ ਇੱਕ ਸਾਹੀਵਾਲ ਆ, ਪਹਿਲਾ ਸੂਆ, ਦੰਦਾਂ 'ਚ ਬੱਚੀ ਆ, ਪਲਾਈਆਂ ਪਲੂਈਆਂ ਬਹੁਤ ਜ਼ਿਆਦਾ ਦੇ ਸਕਦੇ ਹੋ ਤੁਸੀਂ। ਲੇਵੇ 'ਚ ਢਿੱਲ ਬਹੁਤ ਜ਼ਿਆਦਾ ਆ, ਥਣ ਲੇਵੇ ਦੀ ਪੂਰੀ ਸਾਫ਼ ਆ। ਕਮਾਲਾ ਪੁੱਤ। ਸੋ ਕਿਸਾਨ ਵੀਰੋ, ਇਹ ਤੋਂ ਇਲਾਵਾ ਵੀ ਆਪਣੇ ਕੋਲੇ ਤੁਹਾਨੂੰ ਮੈਂ ਦੱਸਿਆ ਵੀ ਕਾਫੀ ਨਗ ਨੇ, ਇਕੱਲਾ ਇਕੱਲਾ ਤੋਰ ਕੇ ਦਿਖਾ ਨਹੀਂ ਸਕਦੇ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।